ਦੋਸਤੋ, ਅੱਜ ਆਪਾਂ ਜਿਸ ਪਲੇਅਰ ਬਾਰੇ ਗੱਲ ਕਰਾਂਗੇ, ਉਸਦਾ ਜ਼ਿਕਰ ਅਰਜਨ ਢਿੱਲੋਂ ਨੇ ਆਪਣੇ ਗਾਣੇ ਵਿੱਚ ਵੀ ਕੀਤਾ ਹੈ। ਹਾਂਜੀ, ਆਪਾਂ ਅੱਜ ਗੱਲ ਕਰਦੇ ਹਾਂ ਗੁਰਜੀਤ ਤੂਤ ਬਾਰੇ। ਉਹਨਾਂ ਦੇ ਕਬੱਡੀ ਕਰੀਅਰ ਤੇ ਜ਼ਿੰਦਗੀ ਦੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ ਸਾਂਝੀਆਂ। ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਗੁਰਜੀਤ ਤੂਤ ਦਾ ਜਨਮ ਚਾਰ ਅਗਸਤ ਉੱਨੀ ਸੌ ਅੱਸੀ ਨੂੰ ਉਹਨਾਂ ਦੇ ਨਾਨਕੇ ਪਿੰਡ ਧੂਰਕੋਟ ਵਿਖੇ ਹੋਇਆ ਤੇ ਉਹਨਾਂ ਦਾ ਰਹਿਣ ਸਹਿਣ ਤੇ ਪਾਲਣ ਪੋਸ਼ਣ ਪਿੰਡ ਤੂਤ ਵਿਖੇ ਹੀ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਗੁਰਮੇਲ ਸਿੰਘ ਤੇ ਮਾਤਾ ਜੀ ਦਾ ਨਾਮ ਸੁਖਵਿੰਦਰ ਕੌਰ ਹੈ। ਗੁਰਜੀਤ ਤੂਤ ਪਹਿਲਾਂ ਬਾਸਕਟਬਾਲ ਦਾ ਬਹੁਤ ਵਧੀਆ ਖਿਡਾਰੀ ਸੀ। ਉੱਨੀ ਸੌ ਛਿਆਨਵੇਂ ਨੂੰ ਤੂਤ ਪਿੰਡ ਵਿਖੇ ਇੱਕ ਟੂਰਨਾਮੈਂਟ ਹੋਇਆ, ਜਿੱਥੇ ਉਹ ਪਹਿਲੀ ਵਾਰ ਕਬੱਡੀ ਖੇਡਿਆ। ਉਸ ਟੂਰਨਾਮੈਂਟ 'ਤੇ ਗੁਰਜੀਤ ਤੂਤ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ, ਇਸ ਕਾਰਨ ਉਸਦਾ ਕਬੱਡੀ ਨਾਲ ਪਿਆਰ ਜ਼ਿਆਦਾ ਪੈ ਗਿਆ। ਉਸ ਤੋਂ ਬਾਅਦ ਉਹ ਰੈਗੂਲਰ ਕਬੱਡੀ ਖੇਡਣ ਲੱਗ ਗਿਆ ਅਤੇ ਥੋੜ੍ਹੇ ਸਮੇਂ ਵਿੱਚ ਹੀ ਕਬੱਡੀ ਦਾ ਇੱਕ ਬਹੁਤ ਵਧੀਆ ਸਟਾਰ ਬਣ ਗਿਆ। ਬਹੁਤ ਵਧੀਆ ਟੂਰਨਾਮੈਂਟ ਉਹਨਾਂ ਸਮਿਆਂ 'ਚ ਗੁਰਜੀਤ ਤੂਤ ਨੇ ਜਿੱਤੇ। ਦੋ ਹਜ਼ਾਰ ਚਾਰ, ਪੰਜ ਅਤੇ ਛੇ ਨੂੰ ਪਹਿਲੀ ਵਾਰ ਗੁਰਜੀਤ ਤੂਤ ਇੰਗਲੈਂਡ ਦੀ ਧਰਤੀ 'ਤੇ ਖੇਡਿਆ ਅਤੇ ਉਸੇ ਸਾਲ ਦੋ ਹਜ਼ਾਰ ਛੇ ਵਿੱਚ ਕੈਨੇਡਾ ਦੀ ਧਰਤੀ 'ਤੇ ਵੀ ਖੇਡਿਆ ਅਤੇ ਦੋ ਹਜ਼ਾਰ ਸੱਤ ਵਿੱਚ ਫੇਰ ਕੈਨੇਡਾ ਦੀ ਧਰਤੀ 'ਤੇ ਖੇਡਿਆ। ਉਸ ਸਾਲ ਗੁਰਜੀਤ ਤੂਤ ਨੇ ਸੰਤਾਲੀ ਰੇਡਾਂ ਪਾਈਆਂ ਅਤੇ ਉਸ ਵਿੱਚੋਂ ਉਨਤਾਲੀ ਪੁਆਇੰਟ ਹਾਸਲ ਕੀਤੇ, ਜਿਸ ਕਾਰਨ ਉਸ ਨੂੰ ਉਸ ਸੀਜ਼ਨ ਦਾ ਬੈਸਟ ਰੇਡਰ ਐਲਾਨਿਆ ਗਿਆ। ਉਸ ਤੋਂ ਬਾਅਦ ਕਬੱਡੀ ਦੀ ਦੁਨੀਆ ਵਿੱਚ ਗੁਰਜੀਤ ਦਾ ਨਾਮ ਬਹੁਤ ਵੱਡਾ ਬਣ ਗਿਆ। ਉਸ ਨੂੰ ਬਹੁਤ ਸਾਰੀਆਂ ਕਲੱਬਾਂ ਅਤੇ ਟੀਮਾਂ ਖੇਡਣ ਲਈ ਅਪਰੋਚ ਕਰਦੀਆਂ। ਗੁਰਜੀਤ ਨੇ ਉਸ ਸਮੇਂ ਪੰਜਾਬ ਦੇ ਟੋਪ ਦੇ ਕਬੱਡੀ ਟੂਰਨਾਮੈਂਟ ਜਿੱਤੇ। ਸਾਰੇ ਪੰਜਾਬ ਵਿੱਚ ਉਸਦਾ ਸਿੱਕਾ ਪੂਰਾ ਚੱਲ ਰਿਹਾ ਸੀ। ਪਰ ਇੱਕ ਟਾਈਮ ਅਜਿਹਾ ਆਇਆ ਜਦੋਂ ਗੁਰਜੀਤ ਤੂਤ ਦੇ ਸੱਟ ਲੱਗ ਗਈ। ਸੱਟ ਲੱਗਣ ਵੇਲੇ ਗੁਰਜੀਤ ਤੂਤ ਨੂੰ ਕਿਸੇ ਨੇ ਨਾ ਪੁੱਛਿਆ, ਨਾ ਕਿਸੇ ਕਲੱਬ ਨੇ, ਨਾ ਕਿਸੇ ਟੀਮ ਨੇ। ਸਾਰੇ ਫੋਨ ਚੱਕਣੋਂ ਹਟ ਗਏ। ਪਰ ਥੋੜ੍ਹੇ ਸਮੇਂ ਵਿੱਚ ਹੀ ਗੁਰਜੀਤ ਤੂਤ ਦੁਬਾਰਾ ਫਿੱਟ ਹੋ ਕੇ ਗਰਾਊਂਡਾਂ ਵਿੱਚ ਆ ਗਿਆ ਅਤੇ ਦੁਬਾਰਾ ਫੇਰ ਆਪਣੀ ਉਂਗਲੀ ਖੜ੍ਹੀ ਕਰ ਦਿੱਤੀ। ਗੁਰਜੀਤ ਤੂਤ ਦਾ ਕੱਦ ਛੇ ਫੁੱਟ ਤਿੰਨ ਇੰਚ ਸੀ। ਜਦੋਂ ਉਹ ਉਂਗਲੀ ਖੜ੍ਹੀ ਕਰਦਾ ਸੀ ਥਾਪੀ ਮਾਰ ਕੇ, ਤਾਂ ਦਸ ਫੁੱਟ 'ਤੇ ਜਾਂਦੀ ਸੀ। ਉਸ ਸਮੇਂ ਗੁਰਜੀਤ ਤੂਤ ਨੇ ਪੰਜਾਬ ਦੇ ਕਬੱਡੀ ਟੂਰਨਾਮੈਂਟ ਤੋਂ ਅਨੇਕਾਂ ਮੋਟਰਸਾਈਕਲ, ਗੱਡੀਆਂ, ਐਲਈਡੀਆਂ, ਨਗਦ ਰਾਸ਼ੀਆਂ ਦੇ ਇਨਾਮ ਜਿੱਤੇ। ਪੂਰਾ ਸਿੱਕਾ ਚੱਲ ਰਿਹਾ ਸੀ। ਪਰ ਬਾਅਦ ਵਿੱਚ ਗੁਰਜੀਤ ਤੂਤ ਨਸ਼ੇ ਦੀ ਭੈੜੀ ਦਲਦਲ ਵਿੱਚ ਫਸ ਗਿਆ, ਜਿਸ ਵਿੱਚੋਂ ਬਹੁਤ ਮੁਸ਼ਕਲ ਨਾਲ ਨਿਕਲਿਆ। ਜਦੋਂ ਨਿਕਲਿਆ, ਉਸ ਤੋਂ ਬਾਅਦ ਉਹਦੀ ਖੇਡਣ ਦੀ ਉਮਰ ਨਹੀਂ ਰਹੀ। ਹੁਣ ਪਛਤਾਉਂਦਾ ਗੁਰਜੀਤ ਤੂਤ ਵੀ ਮੇਰੀ ਇੰਨੀ ਚੜ੍ਹਾਈ ਸੀ, ਜੇ ਮੈਂ ਨਸ਼ਿਆਂ 'ਚ ਨਾ ਪੈਂਦਾ ਤਾਂ ਅੱਜ ਨੂੰ ਹੋਰ ਵੀ ਬਹੁਤ ਕੁਛ ਖੱਟ ਲੈਣਾ ਸੀ ਕਬੱਡੀ 'ਚੋਂ। ਪਰ ਕਿਸਮਤ ਨੂੰ ਜੋ ਮਨਜ਼ੂਰ ਹੁੰਦਾ, ਰਹਿਣਾ ਉੱਥੇ ਹੀ ਪੈਂਦਾ। ਦੋਸਤੋ, ਜੇ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।